ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਅਸੀਂ ਗੱਲ ਕਰਾਂਗੇ ਜਿਹੜੀ ਸੁਪਰੀਮ ਕੋਰਟ ਵੱਲੋਂ Latest news ਆ ਚੁੱਕੀ ਹੈ, ਸੁਪਰੀਮ ਕੋਰਟ ਦਾ ਕੀ ਫੈਸਲਾ ਆਇਆ, ਠੀਕ ਹੈ ਜੇ ਇਸ ਦੇ ਬਾਰੇ ਅਸੀਂ ਵੀਡੀਓ ਤੇ ਗੱਲ ਕਰਾਂਗੇ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਜਿਵੇਂ 8ਵੀਂ ਤੱਕ ਦੇ ਅਧਿਆਪਕਾਂ ਨੂੰ ਪਾਸ ਕਰਨਾ ਪਵੇਗਾ TET. ਜੇ ਤੁਸੀਂ ਭਾਵੇਂ ਸਟੇਟ ਦੀ ਗੱਲ ਕਰੀਏ ਅਸੀਂ ਜਾਂ ਫਿਰ ਸੈਂਟਰ ਦੀ ਗੱਲ ਕਰੀਏ, ਜਿਵੇਂ ਤੁਸੀਂ ਹਰਿਆਣਾ ਵਿੱਚ ਟੀਚਰ ਬਣਨਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਪੰਜਾਬ ਵਿੱਚ ਟੀਚਰ ਬਣਨਾ ਚਾਹੁੰਦੇ ਹੋ, ਜਾਂ ਜਿਵੇਂ ਸੈਂਟਰ ਦੀ ਜਿਹੜੀ ਜੋਬ ਆਉਂਦੀ ਹੈ NVS ਦੀ, KVS ਦੀ, DSSS ਦੀ, ਠੀਕ ਹੈ। ਜੇ ਤੁਸੀਂ ਜਿਵੇਂ ਸੈਂਟਰ ਜਾਂ ਸਟੇਟ ਵਿੱਚ ਟੀਚਰ ਬਣਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਸਾਰੇ ਕੈਂਡੀਡੇਟਾਂ ਨੂੰ TET ਪਾਸ ਕਰਨਾ ਹੋਵੇਗਾ, ਠੀਕ ਹੈ। ਤਾਂ ਇਹ ਸੁਪਰੀਮ ਕੋਰਟ ਦਾ ਫੈਸਲਾ ਆ ਚੁੱਕਿਆ। ਇਸ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋ, ਨੌਕਰੀ ਕਰ ਰਹੇ ਦੇਸ਼ ਭਰ ਦੇ ਅਧਿਆਪਕਾਂ ਨੂੰ ਜਿਹੜਾ ਸੁਪਰੀਮ ਕੋਰਟ ਦਾ ਕੀ ਫੈਸਲਾ ਹੈਗੀ ਕਿ TET ਪਾਸ ਕੀਤੇ ਬਿਨਾਂ ਤੁਸੀਂ ਪ੍ਰਮੋਸ਼ਨ ਨਹੀਂ ਹੋਵੇਗਾ। ਤਾਂ ਜਿਹੜੇ ਪਹਿਲਾਂ ਤੋਂ ਟੀਚਰ ਲੱਗੇ ਹੋਏ ਹੈ, ਠੀਕ ਹੈ, ਜੇ ਉਹਨਾਂ ਨੂੰ TET ਨਹੀਂ ਪਾਸ ਕੀਤਾ ਤਾਂ ਫਿਰ ਉਹਨਾਂ ਦਾ ਪ੍ਰਮੋਸ਼ਨ ਨਹੀਂ ਕਰਾਇਆ ਜਾਊਗਾ, ਠੀਕ ਹੈ। ਤਾਂ TET ਪਾਸ ਨਾ ਕਰਨ 'ਤੇ ਵੀ ਜਿਹੜੀ ਰਿਟਾਇਰਮੈਂਟ ਹੈਗੀ ਆ ਉਹ ਨਹੀਂ ਹੋਊਗੀ। ਜਿਹੜੇ ਵੀ ਅਧਿਆਪਕ ਲੱਗੇ ਹੋਏ ਆ, ਜੇ ਉਹਨਾਂ ਦੇ ਰਿਟਾਇਰਮੈਂਟ ਦੇ 5 ਸਾਲ ਹੈਗੇ ਆ ਅਜੇ ਵੀ, ਠੀਕ ਹੈ, ਤਾਂ ਉਹਨਾਂ ਨੂੰ TET ਨਹੀਂ ਪਾਸ ਕਰਨਾ ਪਵੇਗਾ। ਜਿਹੜੇ ਅਦਰ ਟੀਚਰ ਲੱਗੇ ਹੋਏ ਆ, ਅਜੇ ਉਹਨਾਂ ਦਾ ਸਮਾਂ ਕਾਫੀ ਹੈਗਾ, ਤਾਂ ਨਾ ਤਾਂ ਉਹਨਾਂ ਨੂੰ ਪ੍ਰਮੋਸ਼ਨ ਦਿੱਤਾ ਜਾਊਗਾ, ਨਾ ਰਿਟਾਇਰਮੈਂਟ ਦਿੱਤੀ ਜਾਊਗੀ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਸਾਰੇ ਟੀਚਰਾਂ ਨੂੰ TET ਪਾਸ ਕਰਨਾ ਪਵੇਗਾ। ਜੇ ਤੁਸੀਂ ਜਿਵੇਂ ਹਰਿਆਣੇ ਵਿੱਚ ਟੀਚਰ ਬਣਨਾ ਚਾਹੁੰਦੇ ਹੋ ਤਾਂ ਜਿਵੇਂ HTET ਪਾਸ ਕਰਨਾ ਪਊਗਾ। ਜੇ ਤੁਸੀਂ ਪੰਜਾਬ ਵਿੱਚ ਟੀਚਰ ਬਣਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ PSTET ਪਾਸ ਕਰਨਾ ਪਊਗਾ। ਜੇ ਤੁਸੀਂ ਸੈਂਟਰ ਵਿੱਚ ਜਿਵੇਂ ਟੀਚਰ ਬਣਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ TET, ਜਿਹੜਾ CTET ਹੈਗਾ, ਇਹ ਪਾਸ ਕਰਨਾ ਹੋਵੇਗਾ, ਠੀਕ ਹੈ। ਤਾਂ ਹੁਣ ਤੁਸੀਂ ਜਿਵੇਂ ਪਹਿਲਾਂ ਟੀਚਰ ਲੱਗੇ ਹੋਏ ਆ ਜਾਂ ਅਜੇ ਤੱਕ ਨਹੀਂ ਵੀ ਲੱਗੇ, ਤਾਂ ਸਾਰੇ ਕੈਂਡੀਡੇਟਾਂ ਨੂੰ ਜੇ ਤੁਸੀਂ ਟੀਚਰ ਬਣਨਾ ਚਾਹੁੰਦੇ ਹੋ ਤਾਂ 8ਵੀਂ ਤੱਕ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਫਸਟ ਤੋਂ ਲੈ ਕੇ ਜਿਹੜਾ ਫਿਫਥ ਤੱਕ ਕਲਾਸ ਤੱਕ ਹੁੰਦੇ ਆ, ਇਹ ਜਿਹੜੇ PRT ਅਸੀਂ ਗੱਲ ਕਰੀਏ ਜਿਵੇਂ ਛੋਟੇ ਬੱਚਿਆਂ ਵਾਸਤੇ ਟੀਚਰ ਹੁੰਦੇ ਆ, ਜਿਹੜੇ 6 ਤੋਂ ਲੈ ਕੇ 8 ਤੱਕ ਹੁੰਦੇ ਆ, ਠੀਕ ਹੈ, ਇਹ TGT ਵਾਸਤੇ ਅਪਲਾਈ ਕਰ ਸਕਦੇ ਆ। ਜਿਹੜੇ 8 ਤੋਂ ਲੈ ਕੇ 12 ਤੱਕ ਹੁੰਦੇ ਆ, ਇਹ ਲੈਕਚਰਾਰ ਦੀ ਪੋਸਟ ਵਿੱਚ ਅਪਲਾਈ ਕਰ ਸਕਦੇ ਆ। ਲੇਕਿਨ ਜਿਵੇਂ ਲੈਕਚਰਾਰ ਦੀ ਪੋਸਟ ਵਿੱਚ ਸਿਰਫ ਕੈਂਡੀਡੇਟ ਕੋਲ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ, ਉਹਨਾਂ ਨੂੰ TET ਪਾਸ ਕਰਨ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ। ਜੇ ਤੁਸੀਂ 8ਵੀਂ ਤੱਕ ਟੀਚਰ ਬਣਨਾ ਚਾਹੁੰਦੇ ਹੋ, ਭਾਵੇਂ ਸੈਂਟਰ ਵਿੱਚ ਬਣਨਾ ਚਾਹੁੰਦੇ ਹੋ ਜਾਂ ਸਟੇਟ ਵਿੱਚ, ਤਾਂ ਸਭ ਤੋਂ ਪਹਿਲਾਂ ਸਾਰੇ ਕੈਂਡੀਡੇਟਾਂ ਨੂੰ TET ਪਾਸ ਕਰਨਾ ਜ਼ਰੂਰੀ ਹੋਵੇਗਾ। ਉਸ ਤੋਂ ਬਿਨਾਂ ਤੁਸੀਂ ਟੀਚਰ ਨਹੀਂ ਬਣ ਸਕਦੇ, ਇਹ ਅੱਜ ਦੀ ਛੋਟੀ ਜਿਹੀ ਵੀਡੀਓ ਸੀ, ਠੀਕ ਹੈ। ਜੇ ਹੁਣ ਜਿਵੇਂ ਅਸੀਂ ਤੁਸੀਂ ਪੰਜਾਬ ਵਿੱਚ 2027 ਵਿੱਚ ਇਲੈਕਸ਼ਨ ਹੋ ਗਏ, ਉਸ ਤੋਂ ਪਹਿਲਾਂ ਲੈਕਚਰਾਰ ਦੀ ਪੋਸਟ, ਮਾਸਟਰ ਕਾਡਰ, ETT cadre ਦੀ ਪੋਸਟ ਆਊਗੀ। ਇਹ ਕਦੋਂ ਆਊਗੀ, ਇਸ ਦਾ ਨੋਟੀਫਿਕੇਸ਼ਨ, ਇਸ ਦੇ ਰਿਗਾਰਡਿੰਗ ਵੀ ਅਸੀਂ ਚੈਨਲ ਉੱਤੇ ਜਲਦੀ ਵੀਡੀਓ ਲੈ ਕੇ ਆਵਾਂਗੇ। ਜੇ ਤੁਸੀਂ ਪੰਜਾਬ ਵਿੱਚ ਜਿਵੇਂ ਟੀਚਰ ਬਣਨਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਸਾਰੇ ਕੈਂਡੀਡੇਟਾਂ ਨੂੰ PSTET qualify ਕਰਨਾ ਕੰਪਲਸਰੀ ਹੋ ਗਿਆ, ਠੀਕ ਹੈ ਰਜੇ। ਤਾਂ ਇਹ ਸੁਪਰੀਮ ਕੋਰਟ ਦਾ ਫੈਸਲਾ ਆ ਚੁੱਕਿਆ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ। ਜੇ ਤੁਸੀਂ ਚੈਨਲ ਵਿੱਚ ਫਸਟ ਟਾਈਮ ਹੈਗੇ ਹੋ ਜਾਂ ਅਜੇ ਤੱਕ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਭ ਤੋਂ ਪਹਿਲਾਂ ਰਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਹਰ ਅਪਡੇਟ ਤੁਹਾਨੂੰ ਨਾਲ ਦੀ ਨਾਲ ਮਿਲ ਜੂਗੀ। ਧੰਨਵਾਦ।